ਖੇਤਾਂ 'ਚ ਗਏ 21 ਸਾਲਾ ਨੌਜਵਾਨ ਤੇ ਡਿੱਗੀ ਆਸਮਾਨੀ ਬਿਜਲੀ, ਬੁਝਿਆ ਘਰ ਦਾ ਚਿਰਾਗ। ਸਤਿ ਸ਼੍ਰੀ ਅਕਾਲ ਦੋਸਤੋ, Panjab Update ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਪੰਜਾਬ ਵਿੱਚ ਸ਼ੁੱਕਰਵਾਰ ਨੂੰ ਕਈ ਜ਼ਿਲ੍ਹਿਆਂ ਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਤੇ ਗੜੇਮਾਰੀ ਹੋਈ। ਇਸੇ ਵਿਚਾਲੇ ਦੋ ਥਾਵਾਂ ਤੇ ਆਸਮਾਨੀ ਬਿਜਲੀ ਦਾ ਕਹਿਰ ਵੀ ਵੇਖਣ ਨੂੰ ਮਿਲਿਆ, ਜਿਸ ਵਿੱਚ ਇੱਕ ਘਰ ਦਾ ਚਿਰਾਗ ਬੁਝ ਗਿਆ। ਮਾਮਲਾ ਕਪੂਰਥਲਾ ਦੇ ਪਿੰਡ ਸਦਵਾਂ ਤੋਂ ਹੈ, ਜਿੱਥੇ ਆਸਮਾਨੀ ਬਿਜਲੀ ਕਰਕੇ 21 ਸਾਲਾ ਜਸਪ੍ਰੀਤ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਮੌਸਮ ਖਰਾਬ ਹੋਣ ਕਰਕੇ ਮ੍ਰਿਤਕ ਜਸਪ੍ਰੀਤ ਆਲੂ ਦੀਆਂ ਢੇਰੀਆਂ ਢੱਕਣ ਲਈ ਖੇਤਾਂ ਵਿੱਚ ਗਿਆ ਸੀ। ਅਚਾਨਕ ਆਸਮਾਨੀ ਬਿਜਲੀ ਡਿੱਗ ਗਈ। ਆਸਮਾਨੀ ਬਿਜਲੀ ਉਸ ਦੇ ਸਿਰ ਵਾਲੇ ਪਾਸੇ ਨੂੰ ਡਿੱਗੀ ਤੇ ਪੈਰਾਂ ਵਿੱਚੋਂ ਨਿਕਲੀ, ਜਿਸ ਨਾਲ ਜਸਪ੍ਰੀਤ ਦੀ ਮੌਤ ਹੋ ਗਈ। ਮੋਗਾ ਸ਼ਹਿਰ ਦੇ ਇਲਾਕੇ ਜਵਾਹਰ ਨਗਰ ਵਿੱਚ ਵੀ ਸ਼ੁੱਕਰਵਾਰ ਸ਼ਾਮ 5:30 ਵਜੇ ਗਲੀ 'ਚ ਖੇਡ ਰਹੇ ਬੱਚਿਆਂ ਤੇ ਬਿਜਲੀ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਬਿਜਲੀ ਡਿੱਗਣ ਨਾਲ ਕਈ ਘਰਾਂ 'ਚ ਵੱਡੀ ਗਿਣਤੀ 'ਚ ਇਲੈਕਟ੍ਰੋਨਿਕ ਉਪਕਰਨ ਸੜ ਗਏ। ਗਨੀਮਤ ਰਹੀ ਕਿ ਬਿਜਲੀ ਡਿੱਗਣ ਨਾਲ ਬੱਚਿਆਂ ਨੂੰ ਕੁਝ ਨਹੀਂ ਹੋਇਆ, ਨਹੀਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ। ਜਾਣਕਾਰੀ ਅਨੁਸਾਰ ਬੱਚਿਆਂ ਨੇ ਦੱਸਿਆ ਹੈ ਕਿ ਉਹਨਾਂ ਨੇ ਗਲੀ ਦੀਆਂ ਟਾਇਲਾਂ ਤੇ ਕੋਈ ਚਿੱਟੀ ਜਾਂ ਚਮਕੀਲੀ ਚੀਜ਼ ਡਿੱਗੀ ਦੇਖੀ, ਜਿਸ ਤੋਂ ਬਾਅਦ ਉਹ ਤੁਰੰਤ ਪਿੱਛੇ ਹਟ ਗਏ। ਬੱਚਿਆਂ ਅਨੁਸਾਰ ਜਿਸ ਥਾਂ ਤੇ ਬਿਜਲੀ ਡਿੱਗੀ, ਉੱਥੇ ਸੀਮਿੰਟ ਇੰਟਰਲੋਕਿੰਗ ਟਾਇਲਾਂ ਤੇ ਇੱਕ ਛੋਟਾ ਜਿਹਾ ਕਾਲਾ ਧੱਬਾ ਵੀ ਪਾਇਆ ਗਿਆ ਹੈ। ਇਲਾਕੇ 'ਚ ਰਹਿ ਰਹੇ ਯਸ਼ਪਾਲ ਜਿੰਦਲ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਸ ਸਮੇਂ ਇਹ ਘਟਨਾ ਵਾਪਰੀ, ਉਦੋਂ ਉਸ ਦੇ ਘਰ ਮਕੈਨਿਕ ਡਰਿੱਲ ਦਾ ਕੰਮ ਕਰ ਰਿਹਾ ਸੀ ਕਿ ਅਚਾਨਕ ਉਸ ਦੀ ਬਿਜਲੀ ਦਾ ਕਰੰਟ ਮਹਿਸੂਸ ਹੋਇਆ। ਮਕੈਨਿਕ ਨੇ ਤੁਰੰਤ ਡਰਿੱਲ ਸੁੱਟ ਦਿੱਤੀ। ਉਹਨਾਂ ਦੇ ਬਿਲਕੁਲ ਸਾਹਮਣੇ ਹਰੀਸ਼ ਬੰਸਲ ਦੇ ਘਰ ਦਾ ਟੀਵੀ ਅਤੇ ਪਾਣੀ ਦੀ ਮੋਟਰ ਸੜ ਗਈ। ਇਸੇ ਗਲੀ ਵਿੱਚ ਰਹਿੰਦੇ ਜਗਦੀਸ਼ ਕੁਮਾਰ ਦੇ ਘਰ ਦਾ ਟੀਵੀ ਅਤੇ ਹੋਰ ਸਮਾਨ, ਅੰਕੁਰ ਅਹੂਜਾ ਦੀ LED ਅਤੇ ਕੈਮਰੇ ਦੇ ਕਾਰੋਬਾਰੀ ਪ੍ਰਿੰਸ ਦਾ ਪ੍ਰਿੰਟਰ ਸੜ ਗਿਆ। ਇਸ ਤੋਂ ਇਲਾਵਾ ਇਲਾਕੇ ਦੇ ਸੁਰਿੰਦਰ ਗੁਪਤਾ ਸਮੇਤ ਗਲੀ ਦੇ ਕਈ ਲੋਕਾਂ ਦੇ ਮੋਡਮ ਬੰਦ ਹੋ ਗਏ। ਖੁਸ਼ਕਿਸਮਤੀ ਦੀ ਗੱਲ ਹੈ ਕਿ ਇਸ ਘਟਨਾ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਫਾਜ਼ਿਲਕਾ ਦੇ ਪਿੰਡ ਲੱਖੇਵਾਲੀ ਢਾਬ ਵਿੱਚ ਵੀ ਬੀਤੇ ਦਿਨ ਖੇਤਾਂ ਵਿੱਚ ਕੰਮ ਕਰਦੇ ਇੱਕ ਕਿਸਾਨ ਤੇ ਵੀ ਆਸਮਾਨੀ ਬਿਜਲੀ ਡਿੱਗਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨਾਲ 16 ਸਾਲਾ ਮੁੰਡੇ ਦੇ ਪਿਓ ਰਜਿੰਦਰ ਕੁਮਾਰ ਦੀ ਮੌਤ ਹੋ ਗਈ।
ਦੋਸਤੋ, ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਬਿਜਲੀ ਡਿੱਗਣ ਕਾਰਨ ਤੇ ਗੜੇਮਾਰੀ ਹੋਣ ਕਾਰਨ ਪੰਜਾਬ ਵਿੱਚ ਕਈ ਨੁਕਸਾਨ ਹੋਏ ਹਨ। ਤੁਸੀਂ ਕਮੈਂਟ ਸੈਕਸ਼ਨ ਵਿੱਚ ਸਾਨੂੰ ਆਪਣੀ ਆਪਣੀ ਰਾਏ ਦੇ ਸਕਦੇ ਹੋ ਕਿ ਸਰਕਾਰ ਨੂੰ ਇਸ ਉੱਪਰ ਕੀ ਕਦਮ ਚੁੱਕਣੇ ਚਾਹੀਦੇ ਹਨ ਜਾਂ ਲੋਕ ਇਸ ਉੱਪਰ ਕੀ ਕਾਰਵਾਈ ਕਰ ਸਕਦੇ ਹਨ। ਤੁਸੀਂ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।